ਸੋ ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਆ। ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਅਦਿੱਤਿਆ ਕੁਮਾਰ ਦੀ ਅਗਵਾਈ ਹੇਠ ਗੁਰਦਾਸਪੁਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਆ। ਪਿਛਲੇ ਦਿਨੀਂ ਪੁਲਿਸ ਸਟੇਸ਼ਨ ਕਾਹਨੂੰਵਾਨ ਦੇ ਅਧੀਨ ਪੈਂਦੇ ਪਿੰਡ ਵੜੈਚ ਵਿੱਚ ਇੱਕ ਘਰ ਵਿੱਚ ਦਿਨ ਦਿਹਾੜੇ ਗੋਲੀਆਂ ਚਲਾ ਕੇ ਧਮਕੀ ਦੇਣ ਵਾਲੇ ਦੋ ਨੌਜਵਾਨਾਂ ਨੂੰ ਹਥਿਆਰਾਂ ਤੇ 258 ਗ੍ਰਾਮ ਹੈਰੋਇਨ ਸਮੇਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਵਾ। ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਆ। ਇੱਕ ਵਾਰ ਫੇਰ ਦੱਸ ਦਈਏ ਕਿ ਮੌਜੂਦਾ ਸਰਪੰਚ ਪਿੰਡ ਵੜੈਚ ਸੁਖਜੀਤ ਸਿੰਘ ਦੇ ਘਰ ਤੇ ਗੋਲੀਆਂ ਚਲਾ ਕੇ ਉਸ ਨੂੰ ਧਮਕੀ ਦੇਣ ਵਾਲੇ ਕਿ ਜੇਕਰ ਉਸ ਦਾ ਮੁੰਡਾ ਕੈਨੇਡਾ ਤੋਂ ਆਇਆ ਤਾਂ ਉਸ ਦੇ ਸਿਰ ਵਿੱਚ ਗੋਲੀਆਂ ਮਾਰਾਂਗੇ। ਇਹਨਾਂ ਦੋਨਾਂ ਦੋਸ਼ੀਆਂ ਨੂੰ ਗੁਰਦਾਸਪੁਰ ਪੁਲਿਸ ਨੇ ਐਸਐਸਪੀ ਗੁਰਦਾਸਪੁਰ ਦੇ ਸਖਤ ਦਿਸ਼ਾ ਨਿਰਦੇਸ਼ਾਂ ਦੇ ਹੇਠ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਗ੍ਰਿਫਤਾਰ ਕਰ ਲਿਆ ਵਾ, ਜਿਨ੍ਹਾਂ ਕੋਲੋਂ ਹਥਿਆਰ ਤੇ 258 ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਆ। ਔਰ ਲਗਾਤਾਰ ਇਸ ਮੌਕੇ ਤੇ ਗੱਲਬਾਤ ਦੌਰਾਨ ਐਸਐਸਪੀ ਅਦਿੱਤਿਆ ਨੇ ਕਿਹਾ ਹੈ ਕਿ ਇਸ ਸਬੰਧ ਵਿੱਚ ਇੱਕ ਵਿਸ਼ੇਸ਼ ਜਾਂਚ ਟੀਮ ਦੇ ਨਾਲ-ਨਾਲ ਕਈ ਪੁਲਿਸ ਟੀਮਾਂ ਬਣਾਈਆਂ ਗਈਆਂ ਸਨ, ਜਿਨ੍ਹਾਂ ਨੂੰ ਤੁਰੰਤ ਕਾਰਵਾਈ ਲਈ ਤੈਨਾਤ ਕੀਤਾ ਗਿਆ। ਇਹਨਾਂ ਆਰੋਪੀਆਂ ਕੋਲੋਂ ਚਾਰ ਪਿਸਤੌਲ, ਚਾਰ ਮੈਗਜ਼ੀਨ, 11 ਜਿੰਦਾ ਕਾਰਤੂਸ ਤੇ 258 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਬਾਕੀ ਇਹਨਾਂ ਦਾ ਰਿਮਾਂਡ ਮਾਣਯੋਗ ਅਦਾਲਤ ਤੋਂ ਲੈ ਕੇ ਇਹਨਾਂ ਕੋਲ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਆ ਕਿ ਇਹ ਕਿਤੇ ਸਮਗਲਿੰਗ ਦੇ ਧੰਦੇ ਦੇ ਵਿੱਚ ਜਾਂ ਗੈਂਗਸਟਰਵਾਦ ਦੇ ਵਿੱਚ ਕਿੰਨੀ ਕੁ ਅੱਗੇ ਤੱਕ ਜੁੜੇ ਹੋਏ ਸਨ। ਇਸ ਮੌਕੇ ਤੇ ਇਹ ਵੀ ਅੰਦੇਸ਼ਾ ਲੱਗ ਰਿਹਾ ਹੈ ਕਿ ਇਹਨਾਂ ਗ੍ਰਿਫਤਾਰੀਆਂ ਦੇ ਬਾਅਦ ਕੁਝ ਹੋਰ ਵੀ ਗ੍ਰਿਫਤਾਰੀਆਂ ਔਰ ਕੁਝ ਵੱਡੀਆਂ ਰਿਕਵਰੀਆਂ ਵੀ ਗੁਰਦਾਸਪੁਰ ਪੁਲਿਸ ਨੂੰ ਹੋ ਸਕਦੀਆਂ ਨੇ। ਆਓ ਤੁਹਾਨੂੰ ਦੱਸਦੇ ਹਾਂ, ਇਸ ਮੌਕੇ ਤੇ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਅਦਿੱਤਿਆ ਕੁਮਾਰ ਨੇ ਹੋਰ ਕੀ ਅਹਿਮ ਜਾਣਕਾਰੀ ਦਿੱਤੀ ਹੈ।
ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਗੁਰਦਾਸਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈਗੀ। 5 ਤਰੀਕ ਨੂੰ ਵੜੈਚ ਪਿੰਡ ਦੇ ਜਿਹੜੇ ਸਰਪੰਚ ਦੇ ਘਰ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ। ਉਸ ਕੇਸ ਦੇ ਵਿੱਚ 5 ਤਰੀਕ ਨੂੰ ਜਿਹੜਾ ਹੈਗਾ 333, 109, 324 ਔਰ ਆਰਮਸ ਐਕਟ ਦੇ ਤਹਿਤ ਪੀਐਸ ਕਾਹਨੂੰਵਾਨ ਚ ਪਰਚਾ ਦਰਜ ਕੀਤਾ ਸੀਗਾ। ਐਸਪੀ ਡੀ, ਡੀਐਸਪੀ ਡੀ ਅਤੇ ਡੀਐਸਪੀ ਰੂਰਲ ਦੇ ਜਿਹੜੀ ਰਹਿਨੁਮਾਈ ਹੇਠ ਜਿਹੜੇ ਸੀਆਈਏ ਟੀਮ, ਪੀਐਸ ਕਾਹਨੂੰਵਾਨ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ। ਇਹਨਾਂ ਦੇ ਵੱਲੋਂ ਜਿਹੜੇ ਇਹਦੇ 'ਚ ਦੋ ਬੰਦੇ ਜਿਹੜੇ ਇਨਵੋਲਵ ਸੀ, ਰਵਿੰਦਰ ਵਿੱਕੀ ਔਰ ਅਜੇਪਾਲ, ਜਿਹੜਾ ਇਹਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਹੈਗਾ। ਇਹਦੇ 'ਚ ਇੱਕ ਬਾਈਕ ਅਤੇ ਚਾਰ ਪਿਸਟਲ ਔਰ 11 ਰਾਉਂਡ ਜਿਹੜੇ ਹੈਗੇ ਰਿਕਵਰ ਹੋਏ ਹੈ। ਇਸੇ ਰਿਕਵਰੀ ਦੌਰਾਨ ਜਿਹੜਾ ਹੈਗਾ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਜਿਹੜੀ ਹੈਗੀ 258 ਗ੍ਰਾਮ ਜਿਹੜੀ ਹੈਰੋਇਨ ਹੈ, ਉਹ ਵੀ ਮਿਲੀ ਹੈਗੀ। ਤਾਂ ਇਹਦੇ 'ਚ ਐਨਡੀਪੀਐਸ ਐਕਟ ਦਾ ਵੀ ਜਿਹੜਾ ਹੈਗਾ ਵਾਧਾ ਕੀਤਾ ਗਿਆ ਹੈਗਾ। ਇਹਨਾਂ ਦੇ ਬੈਕਵਰਡ ਔਰ ਫਾਰਵਰਡ ਲਿੰਕ ਜਿਹੜੇ ਹੈਗੇ, ਉਹ ਅਸੀਂ ਟ੍ਰੇਸ ਕਰ ਰਹੇ ਹੈਗੇ ਐਂਡ ਫਰਦਰ ਇਨਵੈਸਟੀਗੇਸ਼ਨ ਹੈਗੀ, ਉਹ ਔਨਗੋਇੰਗ ਹੈਗੀ।